ਤੇ ਦੋਸਤੋ ਮਹਿਲ ਕਲਾਂ ਤੋਂ ਆਏ ਆ ਬਾਈ ਘੋੜਾ ਲੈ ਕੇ, ਆਦਿਲ ਘੋੜਾ। ਕੀ ਡਿਟੇਲ ਆ ਇਹਦੀ ਵੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਕਿਹੜੇ ਪਿੰਡ ਤੋਂ ਆਏ ਹੋ
ਵੀਰੇ? ਪਿੰਡ ਆਪਣਾ ਮਹਿਲ ਕਲਾਂ ਜੀ, ਬਰਨਾਲਾ ਜ਼ਿਲ੍ਹਾ।
ਜੀ? ਤੇ ਬਾਈ
ਤੇ ਇਹਦਾ ਨਾਮ ਆਦਿਲ ਆ ਜੀ, ਤੇ ਇਹਦਾ ਬਾਪ ਬੇਤਾਬ ਘੋੜਾ ਜੀ, ਉਹ ਇਸ ਟਾਈਮ ਰਿਲਾਇੰਸ ਚਲਿਆ ਗਿਆ।
ਜੀ ਜੀ ਜੀ
ਤੇ ਦਾਦਾ ਇਹਦਾ ਅਰਜਨ ਰੌਲੀ ਵਾਲਾ, ਮਾਂ ਹੈਗੀ ਆ ਇਹਦੀ ਅਲੀ ਡੋਡ ਦੀ, ਤੇ ਉਹ ਬੇਗਾਂ ਵਾਲੀ ਪਿੰਡ ਆ।
ਜੀ ਜੀ, ਬੇਗਾਂ ਵਾਲੀ ਪਿੰਡ 'ਚ। ਤੇ ਬਾਈ ਘੋੜੇ ਦਾ ਕੱਦ ਕਿੰਨਾ?
ਹਾਂਜੀ ਹਾਂਜੀ। ਇਹਦਾ ਕੱਦ ਹੈਗਾ ਜੀ ਪੂਰਾ 71 ਇੰਚ, 71।
71 ਇੰਚ ਫੱਟੀ ਵਾਲਾ ਯਾਨੀ ਕਿ ਜੀ।
ਹਾਂਜੀ, ਪੂਰਾ ਜੀ, ਕੋਈ ਵੀ ਬੰਦਾ ਆ ਕੇ।
ਤੇ ਬਾਈ ਇਸ ਟਾਈਮ ਤੇ ਘੋੜੇ ਦੀ ਉਮਰ ਕਿੰਨੀ?
ਇਹਦੀ ਉਮਰ ਹੈਗੀ ਆ ਜੀ 4 ਸਾਲ ਦੇ ਤਕਰੀਬਨ।
4 ਸਾਲ ਦੇ ਤਕਰੀਬਨ ਹੈਗਾ ਜੀ।
ਹਾਂਜੀ ਹਾਂਜੀ।
ਜੀ। ਤੇ ਬਾਈ ਇੱਕ ਇਹਦੀ ਸਟੱਡ ਸਰਵਿਸ ਦੱਸ ਦਿਓ ਕਿੰਨੀ ਹੈ ਬਾਈ ਜੀ?
ਸਟੱਡ ਸਰਵਿਸ ਓਪਨ, ਇਹਦੀ ਸਟੱਡ ਸਰਵਿਸ ਓਪਨ ਆ ਜੀ, ਤੇ ਫੀਸ ਇਹਦੀ 55,000 ਆ ਜੀ।
ਫੀਸ ਇਹਦੀ 55,000 ਰੁਪਈਆ, ਠੀਕ ਹੈ ਜੀ।
ਹਾਂਜੀ।
ਤੇ ਦੋਸਤੋ ਬਾਈ ਖੜਿਆ ਜਗਰਾਉਂ ਮੰਡੀ ਦੇ ਵਿੱਚ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਤੇ ਇੱਕ ਬਾਈ ਉਹ ਰਿਜ਼ਲਟ ਵੀ ਹੈ ਨਾ
ਉਹ ਇਹਦਾ ਰਿਜ਼ਲਟ ਆ, 9 ਮਹੀਨਿਆਂ ਦੀ ਬੱਚੀ ਆ ਜੀ ਉਹ।
ਜੀ। ਜੀ
ਆਪਣੇ ਕੋਲੇ ਇੱਕ ਹੀਰ ਨਾਮ ਦੀ ਘੋੜੀ ਆ, ਉਹਨੂੰ ਸਾਰੇ ਹੀ ਆਪਣੇ ਘੋੜਿਆਂ ਵਾਲੇ ਜਾਣਦੇ ਆ ਜੀ।
ਜੀ, ਜਾਣਦੇ ਆ ਜੀ। ਜੀ
ਉਹਦਾ ਆਲ ਇੰਡੀਆ 'ਚ ਜਿੰਨੇ ਆਪਣੇ ਨੁਕਰਿਆਂ ਦੇ ਸ਼ੋਜ਼ ਹੁੰਦੇ ਆ, ਦੁੱਧ ਦੰਦ ਤੋਂ ਲੈ ਕੇ 4 ਦੰਦ ਤੱਕ ਜਿੰਨੀ ਵਾਰੀ ਪਾਈ ਆ, ਉਹ ਫਸਟ ਹੀ ਆਈ ਆ ਜੀ।
ਜੀ ਜੀ ਜੀ, ਠੀਕ ਹੈ ਜੀ।
ਹਾਂਜੀ। ਉਹਦੀ ਪਹਿਲੀ ਬੱਚੀ ਆਦਿਲ ਦੀ ਆ ਜੀ।
ਜੀ
ਪਹਿਲੀ ਵਾਰੀ ਜਦੋਂ ਸੂਈ ਉਹ ਆਦਿਲ ਤੋਂ ਹੀ ਸੂਈ।
ਜੀ
ਹੁਣ ਉਹ ਦੁਬਾਰੇ ਕਨਸੀਵ ਆ ਜੀ, ਤੇ ਇਸ ਟਾਈਮ ਬੱਚੀ 9 ਮਹੀਨਿਆਂ ਦੀ ਆ ਜੀ।
ਜੀ, ਓਕੇ ਜੀ।
ਹਾਂਜੀ ਹਾਂਜੀ।
ਤੇ ਦੋਸਤੋ ਮਹਿਲ ਕਲਾਂ ਵਾਲੇ ਬਾਈ ਆ, ਘੋੜਾ ਡਿਸਪਲੇ ਤੇ ਆ, ਵਛੇਰੀ ਵੀ ਡਿਸਪਲੇ ਤੇ ਖੜੀ ਆ। ਤੇ ਜੇ ਕਿਸੇ ਨੇ ਘੋੜੇ ਦੀ ਸਟੱਡ ਸਰਵਿਸ ਲੈਣੀ ਹੋਵੇ ਤਾਂ ਤੁਸੀਂ ਬਾਈ ਦੇ ਨੰਬਰ ਤੇ ਸੰਪਰਕ ਕਰ ਲਿਓ। ਬਾਈ ਇੱਕ ਵਾਰੀ ਨੰਬਰ ਬੋਲ ਦਿਓ ਜੀ।
751931 ਜੀ 0003।
ਜੀ ਨਾਮ ਕੀ ਆ ਬਾਈ?
ਮੇਰਾ ਨਾਮ ਕਰਨਵੀਰ ਆ ਵੈਸੇ, ਤੇ ਮੇਰੇ ਪਾਪਾ ਦੇ ਨਾਮ ਤੇ ਸਾਰੇ ਜਾਣੇ ਜਾਣਦੇ ਆ, ਲਾਡੀ ਸਰਪੰਚ ਦੇ ਨਾਮ।
ਲਾਡੀ ਸਰਪੰਚ ਦੇ ਨਾਂ ਤੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੋਸਤੋ ਪੂਣੀ ਵਰਗਾ ਘੋੜਾ ਤੇ ਤੁਸੀਂ
ਬਾਕੀ ਨੰਬਰ ਉਹਦੇ ਨੀਚੇ ਲਿਖਿਆ ਹੋਇਆ ਬਈ, ਇੱਕ ਵਾਰੀ ਉਹ ਦਿਖਾ ਦਿਓ।
ਜੀ ਹਾਂ, ਜਿੱਥੇ ਕੈਮਰਾ ਇੱਕ ਵਾਰੀ ਨਾ ਬੋਰਡ ਤੇ ਪੋਸਟਰ ਤੇ ਮਾਰ ਦੇ ਤੇ ਦਿਖਾ ਦੇ। ਤੇ ਇੱਕ ਬਾਈ ਉਧਰ ਸੇਲ ਵੀ ਖੜੀ ਆ ਹਨਾ ਆਪਣੀ ਜੀ, ਆ ਉਹਦੀ ਵੀ ਡਿਟੇਲ ਦੇ ਦਿਓ ਥੋੜੀ ਜੀ ਬਾਈ
ਹਾਂਜੀ ਹਾਂਜੀ ਬਈ। ਉਹ ਬਈ ਰਾਜ ਸ਼ੇਖਰੇ ਦੀ ਆਪ ਆ ਜੀ ਘੋੜੀ, ਤੇ ਉਹਨੇ ਆਪਣੇ ਕੋਲੇ 3 ਬੱਚੇ ਦਿੱਤੇ ਆ ਹੁਣ ਤੱਕ, ਤੇ ਉਹ ਆਪਣੀ ਸੇਲ ਤੇ ਆ ਜੀ ਵੀਰੇ।
ਜੀ। ਜੀ ਜੀ, ਸੇਲ ਤੇ ਆ।
ਵੈਸੇ ਘੋੜੀ ਉਹਦੀ ਉਮਰ ਹੋਊਗੀ ਜੀ 15-16 ਸਾਲਾਂ ਦੀ ਘੋੜੀ ਆਰਾਮ ਨਾਲ ਹੀ ਜੀ।
ਉਮਰ ਕਿੰਨੀ ਆ ਬਾਈ ਉਹਦੀ? ਜੀ ਆਰਾਮ ਨਾਲ। ਕੱਦ ਕਾਠ ਕਿੰਨਾ ਬਾਈ
ਹਾਂਜੀ। ਉਹਦਾ ਕੱਦ ਹੈਗਾ ਜੀ 62.5 ਇੰਚ।
ਜੀ?
ਹਾਂਜੀ ਹਾਂਜੀ।
ਤੇ ਦੋਸਤੋ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ ਤੁਸੀਂ, ਬਾਈ ਨਾਲ ਗੱਲਬਾਤ ਕਰ ਲਿਓ ਜਿਨ੍ਹਾਂ ਨੇ ਸਟੱਡ ਸਰਵਿਸ ਲੈਣੀ ਹੋਵੇ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਓਕੇ, ਸਤਿ ਸ੍ਰੀ ਅਕਾਲ।
ਹਾਂਜੀ, ਠੀਕ ਹੈ।